ਜਵੰਦਾ ਝੋਲੀ ਪਾਇਆ, ਕੱਤੀ ਨਾ ਟੇਰੀ ਨਾ, ਘੁੰਮ ਚਰਖੜਾ ਫੇਰੀ ਨਾ, ਸੁੱਤੜਾ ਜਗਾਈ ਨਾ, ਰੁੱਠੜਾ ਮਨਾਈ ਨਾ। ਲੈ ਭੈਣ ਪਿਆਰੀ ਵੀਰਾ, ਚੰਨ ਚੜੇ ਤੇ ਪਾਣੀ ਪੀਵਾਂ। ਕੱਤੀ ਨਾ ਟੇਰੀ ਨਾ, ਘੁੰਮ ਚਰਖੜਾ ਫੇਰੀ ਨਾ, ਸੁੱਤੜਾ ਜਗਾਈ ਨਾ, ਰੁੱਠੜਾ ਮਨਾਈ ਨਾ। ਲੈ ਭੈਣ ਪਿਆਰੀ ਕਰੜਾ, ਲੈ ਸਰਬ ਸੁਹਾਗਣ ਕਰੜਾ, ਲੈ ਕੜੜਾ ਵਟਾਇਆ, ਜਵੰਦਾ ਝੋਲੀ ਪਾਇਆ। ਨਾ ਟੇਰੀ ਨਾ, ਘੁੰਮ ਚਰਖੜਾ ਫੇਰੀ ਨਾ, ਸੁੱਤੜਾ ਜਗਾਈ ਨਾ, ਰੁੱਠੜਾ ਮਨਾਈ ਨਾ। ਲੈ ਭੈਣ ਪਿਆਰੀ ਵੀਰਾ, ਚੰਨ ਚੜੇ ਤੇ ਪਾਣੀ ਪੀਵਾਂ। ਕੱਤੀ ਨਾ ਟੇਰੀ ਨਾ, ਘੁੰਮ ਚਰਖੜਾ ਫੇਰੀ ਨਾ, ਸੁੱਤੜਾ ਜਗਾਈ ਨਾ, ਰੁੱਠੜਾ ਮਨਾਈ ਨਾ। ਲੈ ਭੈਣ ਪਿਆਰੀ ਵੀਰਾ, ਚੰਨ ਚੜੇ ਤੇ ਪਾਣੀ ਪੀਵਾਂ। ਕੱਤੀ ਨਾ ਟੇਰੀ ਨਾ, ਘੁੰਮ ਚਰਖੜਾ ਫੇਰੀ ਨਾ, ਸੁੱਤੜਾ ਜਗਾਈ ਨਾ, ਰੁੱਠੜਾ ਮਨਾਈ ਨਾ। ਲੈ ਭੈਣ ਪਿਆਰੀ ਵੀਰਾ, ਚੰਨ ਚੜੇ ਤੇ ਪਾਣੀ ਪੀਵਾਂ।
बोल करवा माता की
ਜੈ। अम्बे माँ, अम्बे माँ, ऐसा वर दीजिए, मैं सुहागन रहूं उम्र भर के लिए, मैं सुहागन रहूं उम्र भर के लिए। मैया जी, मैया जी, ऐसा वर दीजिए। अम्बे माँ, अम्बे माँ, ऐसा वर दीजिए, मैं सुहागन रहूं उम्र भर के लिए, मैं सुहागन रहूं उम्र भर के लिए। मेरे माथे की बिंदिया चमकती रहे, मेरे माथे की बिंदिया चमकती रहे, ये चमकती रहे, ये चमकती रहे, ये चमकती रहे उम्र भर के लिए, ये चमकती रहे उम्र भर के लिए। मैया जी, मैया जी, ऐसा वर दीजिए। अम्बे माँ, अम्बे माँ, ऐसा वर दीजिए, मैं सुहागन रहूं उम्र भर के लिए, मैं सुहागन रहूं उम्र भर के लिए। मेरे नाथों।
की मेहंदी चमकती रहे, मेरे हाथों की मेहंदी चमकती रहे, ये चमकती रहे, ये चमकती रहे, ये चमकती रहे उम्र भर के लिए। मैया जी, मैया जी, ऐसा वर दीजिए, अम्बे माँ, अम्बे माँ, ऐसा वर दीजिए, मैं सुहागन रहूं उम्र भर के लिए, मैं सुहागन रहूं उम्र भर के लिए। मेरे हाथों की मेहंदी चमकती रहे, मेरे हाथों की मेहंदी चमकती रहे, ये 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 चमकती रहे उम्र भर के लिए। मैया जी, मैया जी, ऐसा वर दीजिए, अम्बे माँ, अम्बे माँ, ऐसा वर दीजिए, मैं सुहागन रहूं उम्र भर के लिए, मैं सुहागन रहूं उम्र भर के लिए। मेरे सिर की चुनरिया चमकती रहे, मेरे सिर की चुनरिया चमकती रहे, ये चमकती रहे, ये चमकती रहे, ये चमकती रहे उम्र भर के लिए। मैया जी, मैया जी, ऐसा वर दीजिए, अम्बे माँ, अम्बे माँ, ऐसा वर दीजिए, मैं सुहागन रहूं उम्र भर के लिए, मैं सुहागन रहूं उम्र भर के लिए। मेरे हाथों का चूड़ा चमकता रहे, मेरे हाथों का चूड़ा चमकता रहे, ये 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 चमकता रहे उम्र भर के लिए, ये चमकता रहे उम्र भर के लिए। मैया जी, मैया जी, ऐसा वर दीजिए, अम्बे माँ, अम्बे माँ, ऐसा वर दीजिए, मैं सुहागन रहूं उम्र भर के लिए, मैं सुहागन रहूं उम्र भर के लिए। मेरे पैरों की पायल चमकती रहे, मेरे पैरों की पायल चमकती रहे, ये चमकती रहे, ये खनकती रहे, ये खनकती रहे उम्र भर के लिए, ये खनकती रहे उम्र भर के लिए। मैया जी, मैया जी, ऐसा वर दीजिए, अम्बे माँ, अम्बे माँ, ऐसा वर दीजिए, मैं सुहागन रहूं उम्र भर के लिए, मैं सुहागन रहूं उम्र भर के लिए।
भाई, सारे बोलो।
जय माता दी।
सारे बोलो।
जय माता दी।
प्रेम से बोलो।
जय माता दी।
जोर से बोलो।
ਸੋ ਕਰਵੇ ਦਾ ਤਿਉਹਾਰ ਜੋ ਕਿ ਸੁਹਾਗਣਾ ਆਪਣੇ ਪਤੀ ਦੇ ਲੰਬੀ ਉਮਰ ਦੇ ਲਈ ਮਨਾਉਂਦੀਆਂ ਨੇ, ਵਰਤ ਰੱਖਦੀਆਂ ਨੇ, ਪੂਰਾ ਦਿਨ ਭੁੱਖੇ ਰਹਿ ਰਹਿ ਕੇ ਆਪਣੇ ਪਤੀ ਦੀ ਲੰਬੀ ਉਮਰ ਦੀ ਕਾਮਨਾ ਕਰਦੀਆਂ ਨੇ। ਸੋ ਕੁਝ ਮਹਿਲਾ ਜਿਹੜੀਆਂ ਵਰਤ ਦੀ ਕਥਾ ਸੁਣਨ ਲਈ ਪਹੁੰਚੀਆਂ ਨੇ, ਗੱਲਬਾਤ ਕਰ ਲੈਂਦੇ ਹਾਂ। ਸਵਾਗਤ ਹੈ ਜੀ ਪਹਿਲਾਂ ਤਾਂ Bahawalpuri Tv ਤੁਹਾਡਾ ਬਹੁਤ ਬਹੁਤ।
ਹਾਂਜੀ ਹਾਂਜੀ, ਪਹਿਲਾਂ ਤਾਂ ਸਭ ਨੂੰ ਜੀ ਹੈਪੀ ਕਰਵਾ ਜੀ, ਸਭ ਮੇਰੀ ਬਹਿਨੋਂ ਕੋ, ਸਭੀ ਕੋ ਹੈਪੀ ਕਰਵਾ ਜੀ।
ਅ, ਜੇਕਰ ਆਪਾਂ ਇਸ ਵਰਤ ਦੀ ਕਥਾ ਦੀ ਗੱਲ ਕਰ ਲਈਏ ਕਿ ਵਰਤ 'ਚ ਹੁੰਦਾ ਕੀ ਹੈ ਔਰ ਇਸ ਦੀ ਕਥਾ ਦੇ ਵਿੱਚ ਕਿਸ ਦੀ ਪੂਜਾ ਕੀਤੀ ਜਾਂਦੀ ਹੈ?
ਇਸ ਵਰਤ ਵਿੱਚ ਜੀ ਮਤਲਬ ਇਹ ਹੈ ਕਿ ਗਣਪਤੀ ਜੀ ਤੇ ਗੌਰਾ ਮਈਆ ਦੀ, ਇਹਨਾਂ ਦੀ ਕਥਾ ਹੁੰਦੀ ਹੈ ਅਤੇ ਸੱਤ ਬ੍ਰਦਰ ਹੁੰਦੇ ਆ, ਉਹਨਾਂ ਦੀ ਸਿਸਟਰ ਕੁਛ ਖਾ ਲੈਂਦੀ ਹੈ ਪਹਿਲਾਂ ਹੀ ਚਾਂਦ ਨਿਕਲਣ ਤੋਂ ਪਹਿਲਾਂ, ਉਹਦੇ ਪਤੀ ਦੇ ਮਤਲਬ ਐਕਸਪਾਇਰ ਹੋ ਜਾਂਦੇ ਹੈ, ਉਹਨਾਂ ਨੂੰ ਝੂਠ ਬੋਲ ਦਿੱਤਾ ਜਾਂਦਾ ਕਿ ਚਾਂਦ ਨਿਕਲ ਗਿਆ, ਪਰ ਚਾਂਦ ਨਿਕਲਿਆ ਨਹੀਂ ਹੁੰਦਾ। ਅਤੇ ਇਸ ਮੇਨ ਸਭ ਤੋਂ ਜਿਹੜੀ ਇਹਦੇ ਚੰਦਰਮਾ ਦੀ ਜਿਹੜੀ ਪੂਜਾ ਹੁੰਦੀ ਹੈ, ਚੰਦਰਮਾ ਨੂੰ ਦੇਖ ਕੇ, ਅਰਕ ਦੇ ਕੇ ਵਰਤ ਖੋਲ੍ਹਿਆ ਜਾਂਦਾ।
ਅ, ਇਸ ਅ, ਵਰਤ ਦੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਸੁਹਾਗਣਾ ਜਿਹੜੀਆਂ ਨੇ ਸੋਲਾਂ ਸ਼ਿੰਗਾਰ ਕਰਦੀਆਂ ਨੇ, ਉਸਦੇ ਪਿੱਛੇ ਕੀ ਕਾਰਨ ਰਹਿੰਦਾ?
ਸੋਲਾਂ ਸ਼ਿੰਗਾਰ ਜੀ ਔਰਤ ਦਾ ਦੇਖੋ, ਵੈਸੇ ਤਾਂ ਸੋਲਾਂ ਸ਼ਿੰਗਾਰ ਹੀ ਕਰਨੇ ਚਾਹੀਦੇ ਹੈ, ਪਰ ਅੱਜ ਕੱਲ੍ਹ ਦੇ ਦੇਖੋ ਮਤਲਬ ਕਿਸੇ ਓਕੇਸ਼ਨ 'ਤੇ, ਕਿਸੇ ਮੌਕੇ 'ਤੇ ਹੀ, ਤਿਉਹਾਰ 'ਤੇ ਕੀਤਾ ਜਾਂਦਾ। ਉਹ ਕਰਵੇ ਦਾ ਤਿਉਹਾਰ ਸਪੈਸ਼ਲੀ ਹੀ ਆਪਣੇ ਹਸਬੈਂਡ ਦੀ ਲੰਬੀ ਉਮਰ ਲਈ ਹੁੰਦਾ। ਆਪਣੀ ਹਸਬੈਂਡ ਦੀ ਲੰਬੀ ਉਮਰ ਨੂੰ ਪਰਮਾਤਮਾ ਬਹੁਤ ਲੰਬੀ ਉਮਰ ਕਰੇ, ਇਸ ਕਰਕੇ ਸੋਲਾਂ ਸ਼ਿੰਗਾਰ ਸਾਰਾ, ਜਿਸ 'ਚ ਬਿੰਦੀ, ਟਿੱਕਾ, ਚੂੜੀ, ਹਰ ਉੱਪਰ ਤੋਂ ਮਤਲਬ ਥੱਲੇ ਤੱਕ ਦਾ ਪੂਰਾ ਸ਼ਿੰਗਾਰ ਸੋਲਾਂ ਸ਼ਿੰਗਾਰ 'ਚ ਗਿਣਿਆ ਜਾਂਦਾ।
ਅ, ਜੇਕਰ ਆਪਾਂ ਦਿਨ ਭਰ ਦੀ ਗੱਲ ਕਰ ਲਈਏ ਤਾਂ ਸ਼ੁਰੂਆਤ ਦਿਨ ਦੀ, ਜੇਕਰ ਆਪਾਂ ਸ਼ੁਰੂਆਤ ਦੀ ਗੱਲ ਕਰ ਲਈਏ, ਕਰਵੇ ਦਾ ਤਿਉਹਾਰ ਸ਼ੁਰੂਆਤ ਦਿਨ ਦੇ ਵਿੱਚ ਕਿਵੇਂ ਰਹਿੰਦੀ ਹੈ ਫਿਰ?
ਸ਼ੁਰੂਆਤ ਜੀ ਸਭ ਤੋਂ ਪਹਿਲਾਂ ਤਾਂ ਮੋਰਨਿੰਗ 'ਚ ਉੱਠ ਕੇ ਨਹਾ ਧੋ ਕੇ ਸਰਗੀ ਕਰੀਦੀ ਹੈ ਜੀ। ਸਰਗੀ ਪੂਜਾ ਕਰਕੇ, ਸਰਗੀ ਕਰਕੇ, ਉਸ ਤੋਂ ਬਾਅਦ ਜੀ ਫਿਰ ਸਾਰਾ ਦਿਨ ਵਰਤ ਰੱਖੀਦਾ, ਮਤ ਕੁਛ ਖਾਣਾ ਨਹੀਂ, ਕੁਛ ਪੀਣਾ ਨਹੀਂ ਜੀ, ਬਿਨਾਂ ਪਾਣੀ ਤੋਂ ਇਹ ਵਰਤ ਕੀਤਾ ਜਾਂਦਾ। ਸ਼ਾਮ ਨੂੰ ਇਹਦੀ ਕਥਾ ਸੁਣ ਕੇ, ਕਥਾ ਤੋਂ ਬਾਅਦ ਕੋਈ ਚਾਹੇ ਤਾਂ ਚਾਹ ਪਾਣੀ ਪੀ ਸਕਦਾ, ਨਹੀਂ ਤਾਂ ਚੰਦਰਮਾ ਦੇਖ ਕੇ ਹੀ, ਆਪਣੇ ਪਤੀ ਦੇ ਸ਼ਕਲ ਦੇਖ ਕੇ, ਸੂਰਤ ਦੇਖ ਕੇ, ਚੰਦਰਮਾ ਨੂੰ ਦੇਖ ਕੇ ਵਰਤ ਖੋਲ੍ਹਿਆ ਜਾਂਦਾ।
ਅ, ਕਿੰਨਾ ਕੁ ਮੁਸ਼ਕਿਲ ਜੇਕਰ ਆਪਾਂ ਗੱਲ ਕਰ ਲਈਏ, ਸਾਰਾ ਦਿਨ ਭੁੱਖੇ ਰਹਿਣਾ, ਪਾਣੀ ਵੀ ਨਹੀਂ ਪੀਣਾ, ਕੈਸਾ ਰਿਹਾ ਦਿਨ ਤੁਹਾਡਾ ਅੱਜ?
ਨਹੀਂ, ਅੱਜ ਬਹੁਤ ਵਧੀਆ ਰਿਹਾ ਜੀ, ਪਤਾ ਹੀ ਨਹੀਂ ਲੱਗਿਆ, ਮਾਤਾ ਰਾਣੀ ਦੀ ਕਿਰਪਾ ਨਾਲ ਪਤਾ ਹੀ ਨਹੀਂ ਲੱਗਿਆ ਜੀ। ਕੁਛ ਹਸਬੈਂਡ ਹਸਬੈਂਡ ਦਾ ਸਪੋਰਟ।
ਅ, ਜੇ
ਉਹਨਾਂ ਦੇ ਨਾਲ ਪਤਾ ਹੀ ਨਹੀਂ ਲੱਗਿਆ ਜੀ ਕਿ ਪਾਣੀ ਪੀਣਾ, ਕੀ ਕਰਨਾ, ਕੁਛ ਨਹੀਂ ਪਤਾ ਜੀ।
ਕਹਿੰਦੇ ਅੱਜ ਦੇ ਦਿਨ ਤਾਂ ਆਦਮੀ ਖਾਸ ਕਰਕੇ ਅ, ਮਤਲਬ ਜ਼ਿਆਦਾ ਸਪੋਰਟ ਕਰ ਦਿੰਦੇ ਨੇ।
ਹਾਂਜੀ ਹਾਂਜੀ, ਪੂਰੀ ਸਪੋਰਟ ਹੁੰਦੀ ਹੈ ਜੀ, ਫੁੱਲ
ਹੂੰ
ਸ਼ੋਪਿੰਗ ਕਰਾਉਣਾ, ਮਹਿੰਦੀ ਲਗਵਾਉਣੀ।
ਸ਼ੋਪਿੰਗ ਜੀ, ਸਭ ਕੁਛ, ਮਹਿੰਦੀ, ਸ਼ੋਪਿੰਗ, ਸਭ ਕੁਛ। ਦੇਖੋ, ਜਿੰਨੀ ਜੇਬ ਅਸੀਂ ਖਾਲੀ ਕਰ ਸਕਦੇ ਹਾਂ, ਕਰ ਦਿੰਦੇ ਹਾਂ।
ਮਤਲਬ ਕਿ ਪੂਰੀ ਤਰ੍ਹਾਂ ਜੇਬ ਖਾਲੀ ਕਰਤੀ।
ਹਾਂਜੀ, ਨਹੀਂ, ਬਹੁਤ ਖੁਸ਼ੀ ਨਾਲ, ਸਾਨੂੰ ਬਹੁਤ ਖੁਸ਼ੀ ਨਾਲ ਜੀ ਇਹ ਮਤਲਬ ਕਹਿੰਦੇ ਆ ਕਿ ਤੁਸੀਂ ਜਾਓ ਜੀ, ਆਪਣੀ ਸ਼ੋਪਿੰਗ ਕਰਕੇ ਆਓ, ਤਿਆਰ ਹੋ ਸੋਹਣਾ।
ਤੇ ਉਸ ਤੋਂ ਬਾਅਦ ਜੇਕਰ ਆਪਾਂ ਹੁਣ ਗੱਲ ਕਰ ਰਹੇ ਹਾਂ, ਇਸ ਟਾਈਮ ਕਥਾ ਹੋ ਚੁੱਕੀ ਹੈ, ਕਥਾ ਤੋਂ ਬਾਅਦ ਫਿਰ ਪਾਣੀ ਵਗੈਰਾ ਜਾਂ ਚਾਹ ਫਿਰ ਕੀ ਰਹਿੰਦਾ ਜੀ? ਇਸ ਤੋਂ ਬਾਅਦ ਪਾਣੀ ਪੀ ਸਕਦੇ ਹੋ?
ਇਸ ਤੋਂ ਬਾਅਦ ਜੀ ਕੋਈ ਕੋਈ ਦੇਖੋ ਜੀ ਚਾਏ ਪੀ ਲੈਂਦਾ, ਕੋਈ ਨਹੀਂ ਪੀਂਦਾ। ਕੋਈ ਕਥਾ ਚੰਦਰਮਾ ਨੂੰ ਦੇਖਣ ਤੋਂ ਬਾਅਦ ਹੀ ਚਾਹ ਜਾਂ ਪਾਣੀ ਕੁਛ ਵੀ ਖਾਣਾ ਖਾਂਦੇ ਹੈ, ਪਰ ਕਈ ਕਥਾ ਤੋਂ ਬਾਅਦ ਚਾਹ ਵੀ ਪੀ ਲੈਂਦੇ ਆ, ਪਾਣੀ ਵੀ ਪੀ ਲੈਂਦੇ ਅਤੇ ਬਾਕੀ ਕਈ ਨਹੀਂ ਵੀ ਪੀਂਦੇ।
ਹੂੰ ਹੂੰ
ਅਤੇ ਅਸੀਂ ਖਾਣਾ ਖਾਣਾ ਤਾਂ ਸਿਰਫ ਚੰਦਰਮਾ ਜੀ ਨੂੰ ਵਰਤ ਅਰਕ ਦੇ ਕੇ ਹੀ ਕਰਨਾ, ਉਸ ਤੋਂ ਬਾਅਦ ਹੀ ਖਾਣਾ, ਇਸ ਤੋਂ ਪਹਿਲਾਂ ਕੁਛ ਨਹੀਂ ਖਾਣਾ।
ਹੂੰ ਠੀਕ ਹੈ ਜੀ, ਧੰਨਵਾਦ ਜੀ। ਅ, ਤੁਹਾਡਾ ਜੇਕਰ ਆਪਾਂ ਵਰਤ ਦੀ ਗੱਲ ਕਰ ਲਈਏ, ਕਿਸ ਤਰ੍ਹਾਂ ਦਾ ਨਾਲ ਰਿਹਾ ਵਰਤ?
ਬਹੁਤ ਵਧੀਆ ਰਿਹਾ ਵਰਤ, ਸ਼ੋਪਿੰਗ ਵੀ ਵਧੀਆ ਕੀਤੀ, ਵਰਤ ਵੀ ਵਧੀਆ ਰਿਹਾ। ਵਰਤ ਰੱਖਣਾ ਕੋਈ ਕਠਿਨ ਨਹੀਂ ਹੈ। ਸੁਬਹ ਤੋਂ ਲੈ ਕੇ ਸ਼ਾਮ ਤੱਕ ਕਿਸ ਟਾਈਮ ਟਾਈਮ ਬੀਤ ਜਾਂਦਾ ਪਤਾ ਹੀ ਨਹੀਂ ਚੱਲਦਾ ਹੈਗਾ।
ਕੁਝ ਅਜਿਹੀ ਅਨਮੈਰਿਡ ਕੁੜੀਆਂ ਵੀ ਹੁੰਦੀਆਂ ਨੇ, ਅ, ਵਰਤ ਰੱਖਦੀਆਂ, ਫਿਰ ਉਹਨਾਂ ਵਾ ਅੱਛਾ ਬੇਟਾ, ਤੁਸੀਂ ਵੀ ਵਰਤ ਰੱਖਿਆ?
ਮੇਰੀ ਲਾਡੋ ਨੇ ਰੱਖਿਆ ਵਰਤ। ਮੇਰੀ ਲਾਡੋ ਨੇ ਵਰਤ ਰੱਖਿਆ है।
हाँ जी।
सुबह का पानी नहीं पिया, सुबह का कुछ भी नहीं खाया, पानी भी नहीं पिया।
ਸਾਰਾ ਦਿਨ ਭੁੱਖੇ ਰਹੇ, ਕੁਝ ਨਹੀਂ ਖਾਧਾ? ਅੱਛਾ ਬੇਟਾ, ਫਿਰ ਵਰਤ ਕਿਸ ਦੇ ਲਈ ਰੱਖਿਆ ਬੇਟਾ?
भैया के लिए।
ਹਾਂ,
भैया।
भैया के लिए।
ਵਧੋ, ਕਿਆ ਕਮਾਲ ਹੈ ਜੀ। ਦੇਖੋ, ਛੋਟੀ ਜਿਹੀ ਬੱਚੀ ਹੈ ਜੀ, ਛੋਟੀ ਜਿਹੀ ਕੰਜਕ ਨੇ ਦੇਖੋ ਵਰਤ ਰੱਖਿਆ ਔਰ ਸਵੇਰ ਦਾ ਕਹਿੰਦੇ ਕੁਝ ਖਾਇਆ ਨਹੀਂ, ਕੁਝ ਪੀਤਾ ਨਹੀਂ ਔਰ ਆਪਣੇ ਭਰਾ ਦੇ ਲਈ ਵਰਤ ਰੱਖਿਆ।
ਪਾਣੀ ਨਹੀਂ ਪੀਤਾ, ਕੁਛ ਵੀ ਨਹੀਂ
ਬੇਟਾ, ਫਿਰ ਸਵੇਰੇ ਕਿੰਨੇ ਵਜੇ ਉੱਠੇ ਸੀ, ਸਰਗੀ ਖਾਧੀ?
ਸਵੇਰੇ ਕੁਛ ਨਹੀਂ ਖਾਇਆ। ਇਹ ਉੱਠੀ ਨੌ ਵਜੇ ਸੀਗੀ, ਇਹਨੇ ਕੁਛ ਨਹੀਂ ਸਵੇਰ ਦੇ ਪਾਣੀ ਤੱਕ ਨਹੀਂ ਪੀਤਾ।
ਅੱਛਾ,
ਹਾਂਜੀ।
ਤੇ ਤੁਹਾਡਾ ਹੁਣ ਇਸ ਤੋਂ ਬਾਅਦ ਤੁਸੀਂ ਫਿਰ ਪਾਣੀ ਵਗੈਰਾ ਕਥਾ ਤੋਂ ਬਾਅਦ ਪੀ ਲੈਂਦੇ ਹੋ?
ਮੈਂ ਕੁਛ ਨਹੀਂ, ਮੈਂ ਸਿਰਫ ਚਾय ਪੀਂਦੀ ਹਾਂ, ਉਸ ਤੋਂ ਬਾਅਦ ਪਾਣੀ ਵਗੈਰਾ ਰਾਤ ਨੂੰ ਮੱਥਾ ਟੇਕਣ ਤੋਂ ਬਾਅਦ ਪਾਣੀ ਪੀਂਦੀ ਹਾਂ।
ਕਰਵੇ ਦਾ ਤਿਉਹਾਰ ਜੋ ਕਿ ਮਹਿਲਾਵਾਂ ਆਪਣੇ ਪਤੀ ਦੇ ਲੰਬੀ ਉਮਰ ਦੇ ਲਈ ਦਿਨ ਭਰ ਨਾ ਕੁਝ ਖਾਂਦੀਆਂ ਨਾ ਕੁਝ ਪੀਂਦੀਆਂ ਨੇ, ਰਾਤ ਨੂੰ ਚਾਂਦ ਦੇਖ ਕੇ ਸੋ ਵਰਤ ਤੋੜਿਆ ਜਾਂਦਾ ਹੈ ਤੇ ਉਸ ਤੋਂ ਬਾਅਦ ਜੋ ਖਾਣਾ ਵਗੈਰਾ ਖਾਇਆ ਜਾਂਦਾ ਹੈ, ਪਾਣੀ ਪੀਤਾ ਜਾਂਦਾ ਹੈ। ਸੋ ਕਥਾ ਜੋ ਚੱਲ ਰਹੀ ਸੀਗੀ, ਉਹਦੇ ਤੁਹਾਨੂੰ ਦਰਸ਼ਨ ਕਰਾਏ ਕਿਸ ਤਰ੍ਹਾਂ ਦੇ ਨਾਲ ਕਥਾ ਕੀਤੀ ਜਾਂਦੀ ਹੈ। ਸਾ ਸਾਰਾ ਮਹਿਲਾਵਾਂ ਦਾ ਜਿਹੜਾ ਪੂਰਾ ਗਰੁੱਪ ਦੇਖਣ ਨੂੰ ਮਿਲਿਆ, ਬੜੇ ਹੀ ਸ਼ਰਧਾ ਨਾਲ ਕਥਾ ਕੀਤੀ ਗਈ ਹੈ। Bahawalpuri Tv ਲਈ ਪਟਿਆਲਾ ਤੋਂ ਸੋਨੂੰ ਵਧਵਾ।